Yeah. Mm -hmm. ਡੇ ਵਾਸਤੇ ਜਾਂ ਜਦੋਂ ਵੀ ਖੁਦਾ ਨਾਲ ਖਾਸਲੇ ਦੀ ਲੜਾਈ ਹੁੰਦੀ ਹੈ ਅਸੀਂ ਉਸ ਦਿਨ ਦੀ ਤਿਆਰੀ ਕਰ ਰਹੇ ਹਾਂ ਇਹ ਕੋਈ ਅੱਜ ਰੋਜ਼ ਦੀ ਐਕਸਰਸਾਈਜ਼ ਤੇ ਹੈਗੀ ਨਹੀਂ ਅੱਜ ਅਸੀਂ ਟਰਾਈ ਕਰ ਰਹੇ ਸੀਗੇ ਉਹਦੇ ਵਿੱਚ ਜੋ ਕਮੀਆਂ ਪੇਸ਼ ਆਈਆਂ ਸੀ ਇਹ ਕੋਈ ਇੱਕ ਵਾਰੀ ਦੀ ਨਹੀਂ ਰਿਹਾ ਰੈਗੂਲਰ ਮੌਕ ਡ੍ਰਿਲਸ ਹੋਣੀਆਂ ਰੈਗੂਲਰ ਅਸੀਂ ਫੂਟਰ ਚਲਾਣੇ ਹੈ ਰੈਗੂਲਰ ਸਾਰਾ ਕੁਝ ਹੋਣਾ ਹੈ ਸੋ ਹਰ ਵਿਦ ਈਚ ਪਾਸਿੰਗ ਰੈਗੂਲਰ ਡ੍ਰਿਲ ਅਸੀਂ ਇਹ ਇਨਸ਼ੋਰ ਕਰਾਂਗੇ ਅਸੀਂ ਆਪਣੇ ਟਾਰਗੇਟ ਨੂੰ ਰੀਚ ਕਰ ਸਕੀਏ ਕਮੀਆਂ ਤੇ ਸੁਧਾਰ ਕੀਤਾ ਜਾਵੇਗਾ ਸਰ ਇਹੀ ਕਰਾਂਗੇ ਜੀ ਇਹੀ ਕਰਾਂਗੇ ਅੱਜ ਜੋ ਕੁਝ ਕੀਤਾ ਗਿਆ ਫਰਸਟ ਡ੍ਰਿਲ ਸੇ ਜਿਸ ਤਰ੍ਹਾਂ ਦੀ ਜਿਸ ਵੇਲੇ ਤੁਸੀਂ ਦੱਸਿਆ ਕਿ 7 ਵਜੇ ਨਹੀਂ ਹੋ ਸਕਿਆ 7 11 ਦੇ ਹੋਇਆ ਜਾਂ ਇਸ ਵੇਲੇ ਵੀ ਕੁਝ ਕੁਝ ਲਾਈਟ ਨਜ਼ਰ ਆ ਰਹੀ ਸੀ ਇਹ ਲੋਕਾਂ ਨੂੰ ਫਰਦਰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੀ ਅੱਜ ਦਾ ਪਰਪਸ ਹੀ ਹੈ ਸੀ ਆਪਣੀ ਪ੍ਰੀਪੇਅਰਡਨੈਸ ਨੂੰ ਈਵੈਲੂਏਟ ਕਰਨਾ ਅਸੀਂ ਕਿੰਨੇ ਕੁ ਪ੍ਰੀਪੇਅਰਡ ਹੈਗੇ ਆ ਸੋ ਅਸੀਂ ਜੋ ਕਮੀਆਂ ਮਹਿਸੂਸ ਕੀਤੀਆਂ ਇਹ ਡ੍ਰਿਲ ਅੱਜ ਨਹੀਂ ਇਹ ਡ੍ਰਿਲ ਰੈਗੂਲਰ ਚਲਣੀ ਹੈ ਵੇ ਦੋ ਦੋ ਤਿੰਨ ਤਿੰਨ ਗਾ ਚਾ ਦੇਖੋ ਜੀ ਮੈਂ ਤਾਂ ਫਿਲਹਾਲ ਇੱਥੇ ਹੀ ਹਾਂ ਮੈਂ ਇੱਥੇ ਤੇ ਮੈਂ ਇਹ ਮਹਿਸੂਸ ਕਰਨ ਕਿ ਬਹੁਤ ਸਵਰਥਨ ਹੈ ਇਹ ਨਸਿਰ ਥੋੜੇ ਬਹੁਤ ਸੀਗਾ ਅਸੀਂ 80 80 ਇਸ ਵੇਲੇ ਜਿੱਥੇ ਖੜੇ ਆ ਉਹਨੂੰ ਅਸੀਂ ਸ਼ਹਿਰ ਦਾ ਹਾਰਟ ਕਿ ਐ ਸਕਨੇ ਆ ਸ਼ਹਿਰ ਦੀ ਸਭ ਤੋਂ ਸੰਗਣੀ ਬਾਤੀ ਦੇ ਵਿੱਚ ਅਸੀਂ ਖੜੇ ਆ ਔਰ ਤੁਸੀਂ ਸਾਰੇ মিডিਆ ਦੇ ਮੇਰੇ ਸਾਥੀ ਇਹ ਖੁਦ ਅਬਜ਼ਰਵ ਕਰ ਰਹੇ ਹੋ ਇਸਾਨੂੰ ਇੱਥੇ ਬਹੁਤ ਪਰਪੂਰ ਸਮਰਥਨ ਮਿਲਿਆ ਸਹਿਯੋਗ ਮਿਲਿਆ ਜਨਤਾ ਦਾ ਕੋਈ ਥੋੜੀ ਬਹੁਤ ਜਿਹੜੀ ਐਬ੍ਰੇਸ਼ਨ ਹੋਈ ਹੈ ਉਹਨੂੰ ਅਸੀਂ ਆਉਣ ਵਾਲੇ ਦਿਨਾਂ ਚ ਲੋਕਾਂ ਨੂੰ ਹੋਰ ਸੁਚੇਤ ਕਰਕੇ ਕਵਰ ਅਪ ਕਰਾਂਗੇ ਬਾਹਰਾਂ ਨੂੰ ਲੈ ਕੇ ਵੀ ਪੂਰਾ ਸਹਿਯੋਗ ਮਿਲਿਆ ਜਿੱਥੇ ਜਿੱਥੇ ਪੁਲਿਸ ਨੇ ਦੱਸਿਆ ਕਿ ਮੌਕੇ ਦੇ ਉੱਤੇ ਸਾਇਰਨ ਵਜਦਿਆਂ ਹੀ ਲੋਕਾਂ ਨੇ ਉੱਥੇ ਆਪਣੀਆਂ ਲਾਈਟਸ ਆਫ ਕਰਕੇ ਵੀਕੀਕਲਸ ਬੰਦ ਕਰਕੇ ਉੱਥੇ ਸਾਈਡਾਂ ਤੇ ਖੜੇ ਕਰ ਦਿੱਤੇ ਆ। ਬਾਕੀ ਇਹ ਰੈਗੂਲਰ ਡ੍ਰਿਲਸ ਹੋਣ ਜਾ ਰਹੀਆਂ ਆ। ਅੱਜ ਦਾ ਸਾਨੂੰ ਜੋ ਫੀਡਬੈਕ ਅਸੀਂ ਲਵਾਂਗੇ ਉਹ ਤੋਂ ਅਸੀਂ ਆਪਣੀ ਫਰਦਰ ਅਗਲੀਆਂ ਡ੍ਰਿਲਸ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਸਾਹਿਬ ਹੁਸ਼ਾਰਪੁਰ ਦੇ ਵਿੱਚ ਕੁੱਕਰ ਫੈਕਟਰੀ ਮੌਜੂਦ ਹੈ, ਮਾਹਵੀਰ ਸਪੀਨਿੰਗ ਮਿੱਲ ਹੈ, ਉਹਨਾਂ ਤੇ ਵੀ ਰੂਟਰ ਲੱਗੇ ਹੋਏ ਨੇ। ਤੇ ਉਹਨਾਂ ਦਾ ਵੀ ਸਹਾਰਾ ਫਿਊਚਰ ਲੈ ਆ ਜੀ। ਉਹਨਾਂ ਦਾ ਲਿਆ ਗਿਆ ਅੱਜ ਤੁਹਾਨੂੰ ਮੈਂ ਦੱਸਣਾ ਚਾਹਨਾ 11 ਜ਼ਿਲ੍ਹਾ ਹੁਸ਼ਾਰਪੁਰ ਦੇ ਵਿੱਚ 11 ਇੰਡਸਟਰੀਅ ਉਹ ਸਾਰੇ ਦੇ ਨਾਲ ਸਵੇਰੇ ਮੀਟਿੰਗ ਕਰਕੇ رابطہ ਕਾਇਮ ਕਰਕੇ ਸਾਡੇ ਸਿਵਲ ਡਿਫੈਂਸ ਦੇ ਜਿਹੜੇ ਆਫੀਸਰਸ ਹੈਗੇ ਆ ਉਹਨਾਂ ਨੇ ਉਹਨਾਂ ਦੇ ਨਾਲ ਅਨਸ਼ੋਰ ਕੀਤਾ ਸੀਗਾ ਔਰ ਉਹਨਾਂ ਦੇ 11 ਇੰਡਸਟਰੀ 11 ਦੇ 11 ਇੰਡਸਟਰੀਅਲ ਯੂਨਿਟਸ ਨੇ ਅੱਜ ਆਪਣੇ ਹੂਟਰ ਅਪਾਇੰਟਡ ਟਾਈਮ ਦੇ ਉੱਤੇ ਉਚਾਈ ਤੇ ਚਾਹੀਦਾ ਸੀ ਚਲੋ ਅ ਅੱਜ ਦਾ ਜਿਹੜਾ ਸੀਗਾ ਫਿਊਚਰ ਮਤਲਬ ਕਿ ਸੁਧਾਰ ਕੀਤਾ ਜਾਏਗਾ ਸੁਧਾਰ ਕੀਤਾ ਜਾਏਗਾ ਇਹ ਪਤਾ ਨਹੀਂ ਕਿੰਨੇ ਦਿਹਾਕਿਆਂ ਦੇ ਬਾਅਦ ਇਹਨੂੰ ਯੂਜ਼ ਕੀਤਾ ਗਿਆ ਵਾ ਔਰ ਇਹਨੂੰ ਰਿਪੇਅਰ 71 ਤੋਂ ਬਾਅਦ ਸ਼ਾਇਦ ਆਉਣਾ Terima kasih. ਸੀ ਵਾਰਡ ਡੇ ਵਾਸਤੇ ਜਾਂ ਜਦੋਂ ਖੁਦਾ ਨਾਲ ਖਾਸਲੇ ਜੋ ਲੜਾਈ ਹੁੰਦੀ ਹੈ ਅਸੀਂ ਉਸ ਦਿਨ ਦੀ ਤਿਆਰੀ ਕਰ ਰਹੇ ਹਾਂ ਇਹ ਕੋਈ ਅੱਜ ਰੋਜ਼ ਦੀ ਐਕਸਰਸਾਈਜ਼ ਤੇ ਹੈਗੀ ਨਹੀਂ ਅੱਜ ਅਸੀਂ ਟਰਾਈ ਕਰ ਰਹੇ ਸੀਗੇ ਉਹਦੇ ਵਿੱਚ ਜੋ ਕਮੀਆਂ ਪੇਸ਼ ਆਈਆਂ ਸੀ ਇਹ ਕੋਈ ਇੱਕ ਵਾਰ ਦੀ ਨਹੀਂ ਇਹ ਰੈਗੂਲਰ ਮੌਕ ਡ੍ਰਿਲਸ ਹਨ ਇਹ ਰੈਗੂਲਰ ਅਸੀਂ ਹੂਟਲ ਚਲਾਣੇ ਹਨ ਰੈਗੂਲਰ ਸਾਰਾ ਕੁਝ ਹੋਣਾ ਹੈ ਸੋ ਹਰ ਵਿਦ ਈਚ ਪਾਸਿੰਗ ਰੈਗੂਲਰ ਡ੍ਰਿਲ ਅਸੀਂ ਇਹ ਇਨਸ਼ੋਰ ਕਰਾਂਗੇ ਅਸੀਂ ਆਪਣੇ ਟਾਰਗੇਟ ਨੂੰ ਰੀਚ ਕਰ ਸਕੀਏ ਕਮੀਆਂ ਤੇ ਸੁਧਾਰ ਕੀਤਾ ਜਾਵੇਗਾ ਸਰ ਇਹੀ ਕਰਾਂਗੇ ਜੀ ਇਹੀ ਕਰਾਂਗੇ ਅੱਜ ਜੋ ਕੁਝ ਕੀਤਾ ਗਿਆ ਫਰਸਟ ਡ੍ਰਿਲ ਸੇ ਗਿਆ ਇਸ ਤਰ੍ਹਾਂ ਦੀ ਜਿਸ ਵੇਲੇ ਦੱਸਿਆ ਕਿ 7 ਵਜੇ ਨਹੀਂ ਹੋ ਸਕਿਆ 7 11 ਦੇ ਹੋਇਆ ਜਾਂ ਇਸ ਵੇਲੇ ਵੀ ਕੁਝ ਕੁਝ ਲਾਈਟ ਨਜ਼ਰ ਆ ਰਹੀ ਸੀ ਇਹ ਲੋਕਾਂ ਨੂੰ ਫਰਦਰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੀ ਅੱਜ ਦਾ ਪਰਪਸ ਹੀ ਹੈ ਸੀਗਾ ਆਪਣੀ ਪ੍ਰੀਪੇਅਰਡਨੈਸ ਨੂੰ ਈਵੈਲੂਏਟ ਕਰਨਾ ਅਸੀਂ ਕਿੰਨੇ ਕੁ ਪ੍ਰੀਪੇਅਰਡ ਹੋ ਗਏ ਹਾਂ ਤੋ ਅਸੀਂ ਜੋ ਕਮੀਆਂ ਮਹਿਸੂਸ ਕੀਤੀਆਂ ਇਹ ਡ੍ਰਿਲ ਅਜ ਨਹੀਂ ਇਹ ਡ੍ਰਿਲ ਰੈਗੂਲਰ ਚਲਨੀ ਆਵੇ ਦੋ ਦੋ ਤਿੰਨ ਤਿੰਨ ਦਿਨ ਬਾਅਦ ਚਾਹ ਦੇਖੋ ਜੀ ਮੈਂ ਤਾਂ ਫਿਲਹਾਲ ਇੱਥੇ ਹੀ ਆ ਗਿਆ ਮੈਂ ਅੱਛੇ ਤੇ ਮੈਂ ਇਹੀ ਮਹਿਸੂਸ ਕਰ ਰਿਹਾ ਕਿ ਬਹੁਤ ਵਰਤਨ ਹੈ ਇਹ ਨਸਿਰ ਛੋੜੇ-ਬੋੜੇ ਸੀਗਾ ਅਸੀਂ ਅੱਸੀ ਅਸੀਂ ਇਸ ਵੇਲੇ ਜਿੱਥੇ ਖੜੇ ਆ ਉਹਨੂੰ ਅਸੀਂ ਸ਼ਹਿਰ ਦਾ ਹਾਰਟ ਕਹਿ ਸਕਨੇ ਆ ਸ਼ਹਿਰ ਦੀ ਸਭ ਤੋਂ ਸੰਗਣੀ ਬਾਤੀ ਦੇ ਵਿੱਚ ਅਸੀਂ ਖੜੇ ਆ ਔਰ ਤੁਸੀਂ ਸਾਰੇ মিডিਆ ਦੇ ਦੇ ਮੇਰੇ ਸਾਥੀ ਇਹ ਖੁਦ ਅਬਜ਼ਰਵ ਕਰ ਰਹੇ ਹੋ ਇਸਨੂੰ ਇੱਥੇ ਬਹੁਤ ਭਰਪੂਰ ਸਮਰਥਨ ਮਿਲਿਆ ਸਹਿਯੋਗ ਮਿਲਿਆ ਜਨਤਾ ਦਾ ਕੋਈ ਥੋੜੀ ਬਹੁਤ ਜਿਹੜੀ ਐਬ੍ਰੇਸ਼ਨ ਹੋਈ ਹੈ ਉਹਨੂੰ ਅਸੀਂ ਆਉਣ ਵਾਲੇ ਦਿਨਾਂ ਚ ਲੋਕਾਂ ਨੂੰ ਹੋਰ ਸੁਚੇਤ ਕਰਕੇ ਕਵਰ ਅਪ ਕਰਾਂਗੇ ਬਾਹਰਾਂ ਨੂੰ ਲੈ ਕੇ ਵੀ ਪੂਰਾ ਸਹਿਯੋਗ ਮਿਲਿਆ ਜਿੱਥੇ ਜਿੱਥੇ ਪੁਲਿਸ ਨੇ ਦੱਸਿਆ ਕਿ ਮੌਕੇ ਦੇ ਉੱਤੇ ਸਾਇਰਨ ਮੌਜੂਦਾਂ ਹੀ ਲੋਕਾਂ ਨੇ ਉੱਥੇ ਆਪਣੀਆਂ ਲਾਈਟਸ ਆਫ ਕਰਕੇ ਵੀਕੀਕਲਸ ਬੰਦ ਕਰਕੇ ਉੱਥੇ ਸਾਈਡਾਂ ਤੇ ਖੜੇ ਕਰ ਦਿੱਤੇ ਆ। ਬਾਕੀ ਇਹ ਰੈਗੂਲਰ ਡ੍ਰਿਲਸ ਹੋਣ ਜਾ ਰਹੀਆਂ ਆ। ਅੱਜ ਦਾ ਸਾਨੂੰ ਜੋ ਫੀਡਬੈਕ ਅਸੀਂ ਲਵਾਂਗੇ ਉਤੋਂ ਅਸੀਂ ਆਪਣੀ ਫਰਦਰ ਅਗਲੀਆਂ ਡ੍ਰਿਲਸ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਹਿਬ ਹੁਸ਼ਿਆਰਪੁਰ ਦੇ ਵਿੱਚ ਕੁੱਕਰ ਫੈਕਟਰੀ ਮੌਜੂਦ ਆ, ਮਾਵੀਰ ਸਟੀਲਿੰਗ ਮਿਲ ਹੈ ਉਹਨਾਂ ਤੇ ਵੀ ਹੂਟਰ ਲੱਗੇ ਹੋਏ ਨੇ। ਤਾਂ ਉਹਨਾਂ ਦਾ ਵੀ ਸਹਾਰਾ ਇਨ ਫਿਊਚਰ ਲਿਆ ਦੇਣਾ। ਉਹਨਾਂ ਦਾ ਲਿਆ ਗਿਆ ਅੱਜ ਤੁਹਾਨੂੰ ਮੈਂ ਦੱਸਣਾ ਚਾਹਣਾ। 11 ਜ਼ਿਲ੍ਹਾ ਹਸ਼ਰਪੁਰ ਦੇ ਵਿੱਚ 11 ਇੰਡਸਟਰੀਅਲ ਯੂਨਿਟ ਸੀਗੇ ਉਹ ਸਾਰੇ ਦੇ ਨਾਲ ਸਵੇਰੇ ਮੀਟਿੰਗ ਕਰਕੇ ਰਾਬਤਾ ਕਾਇਮ ਕਰਕੇ ਸਾਡੇ ਸਿਵਲ ਡਿਫੈਂਸ ਦੇ ਜਿਹੜੇ ਆਫੀਸਰਸ ਹੈਗੇ ਆ ਉਹਨਾਂ ਨੇ ਉਹਨਾਂ ਦੇ ਨਾਲ ਅਨਸ਼ੋਰ ਕੀਤਾ ਸੀਗਾ ਔਰ ਉਹਨਾਂ ਦੇ 11 ਇੰਡਸਟਰੀ 11 ਦੇ 11 ਇੰਡਸਟਰੀਅਲ ਯੂਨਿਟਸ ਨੇ ਅੱਜ ਆਪਣੇ ਹੂਟਰ ਅਪਾਇੰਟਡ ਟਾਈਮ ਦੇ ਉੱਤੇ ਹੂਟਰ ਉਚਾਈ ਤੇ ਚਾਹੀਦਾ ਸੀ ਚਲੋ ਅੱਜ ਦਾ ਜਿਹੜਾ ਸੀਗਾ ਫਿਊਚਰ ਮਤਲਬ ਕਿ ਸੁਧਾਰ ਕੀਤਾ ਜਾਏਗਾ ਸੁਧਾਰ ਕੀਤਾ ਜਾਏਗਾ ਇਹ ਪਤਾ ਨਹੀਂ ਕਿੰਨੇ ਦਿਹਾਕਿਆਂ ਦੇ ਬਾਅਦ ਇਹਨੂੰ ਯੂਜ਼ ਕੀਤਾ ਗਿਆ ਵੈ 400 repair 71 ਤੋਂ ਬਾਅਦ ਸ਼ਾਇਦ ਆਖੋਣੇ ਲਾਗੂ ਹੋਵੇ ਥੈਂਕ ਯੂ ਸਰ ਲਾਗੀ ਸੀ ਵੱਡ ਡੇ ਵਾਸਤੇ ਜਾਂ ਜਦੋਂ ਵੀ ਖੁਦਾਨਾ ਖਾਸਲੇ ਜੋ ਲੜਾਈ ਹੁੰਦੀ ਹੈ ਅਸੀਂ ਉਸ ਦਿਨ ਦੀ ਤਿਆਰੀ ਕਰ ਰਹੇ ਹਾਂ ਇਹ ਕੋਈ ਅੱਜ ਰੋਜ਼ ਦੀ ਐਕਸਰਸਾਈਜ਼ ਤੇ ਹੈਗੇ ਨਹੀਂ ਅੱਜ ਅਸੀਂ ਟਰਾਈ ਕਰ ਰਹੇ ਸੀਗੇ ਉਹਦੇ ਵਿੱਚ ਜੋ ਕਮੀਆਂ ਪੇਸ਼ੀਆਂ ਆਈਆਂ ਸੀ ਇਹ ਕੋਈ ਇੱਕ ਵਾਰੀ ਦੀ ਨਹੀਂ ਇਹ ਰੈਗੂਲਰ ਮੌਕ ਡ੍ਰਿਲਸ ਹੋਣੇ ਆ ਰੈਗੂਲਰ ਅਸੀਂ ਫੂਟਰ ਚਲਾਣੇ ਆ ਰੈਗੂਲਰ ਸਾਰਾ ਕੁਝ ਹੋਣਾ ਹੈ ਸੋ ਹਰ ਵਿਦ ਈਚ ਪਾਸਿੰਗ ਰੈਗੂਲਰ ਡ੍ਰਿਲ ਅਸੀਂ ਇਹ ਇਨਸ਼ੋਰ ਕਰਾਂਗੇ ਅਸੀਂ ਆਪਣੇ ਟਾਰਗੇਟ ਨੂੰ ਰੀਚ ਕਰ ਸਕੀਏ ਕਮੀਆਂ ਤੇ ਸੁਧਾਰ ਕੀਤਾ ਜਾਵੇਗਾ ਸਰ ਇਹੀ ਕਰਾਂਗੇ ਜੀ ਇਹੀ ਕਰਾਂਗੇ ਅੱਜ ਜੋ ਕੁਝ ਕੀਤਾ ਗਿਆ ਫਰਸਟ ਡ੍ਰਿਲ ਸੀ ਕਿਸ ਤਰ੍ਹਾਂ ਦੀ ਜਿਸ ਵੇਲੇ ਤੁਸੀਂ ਦੱਸਿਆ ਕਿ 7 ਵਜੇ ਨਹੀਂ ਹੋ ਸਕਿਆ 7 11 ਦੇ ਹੋਇਆ ਜਾਂ ਇਸ ਵੇਲੇ ਵੀ ਕੁਝ ਕੁਛ ਲਾਈਟ ਨਜ਼ਰ ਆ ਰਹੀ ਸੀ ਇਹ ਲੋਕਾਂ ਨੂੰ ਫਰਦਰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੀ ਅੱਜ ਦਾ ਪਰਪਸ ਹੀ ਹੈ ਸੀ ਆਪਣੀ ਪ੍ਰੀਪੇਅਰਡਨੈਸ ਨੂੰ ਇਵੈਲੂਏਟ ਕਰਨਾ ਅਸੀਂ ਕਿੰਨੇ ਕੁ ਪ੍ਰੀਪੇਅਰਡ ਹੋ ਗਏ ਹਾਂ ਤੋ ਅਸੀਂ ਜੋ ਕਮੀਆਂ ਮਹਿਸੂਸ ਕੀਤੀਆਂ ਇਹ ਡ੍ਰਿਲ ਅਜ ਨਹੀਂ ਇਹ ਡ੍ਰਿਲ ਰੈਗੂਲਰ ਚਲਨੀ ਆਵੇ ਦੋ ਦੋ ਤਿੰਨ ਤਿੰਨ ਗਾਹ ਚਾ ਦੇਖੋ ਜੀ ਮੈਂ ਤਾਂ ਫਿਲਹਾਲ ਠੀਕ ਹੀ ਹਾਂ ਮੈਂ ਠੀਕ ਤੇ ਮੈਂ ਇਹੀ ਮਹਿਸੂਸ ਕਰ ਰਿਹਾ ਕਿ ਬਹੁਤ ਸਾਰਾ ਤਾਂ ਨਾ ਸਿਰਫ ਥੋੜੇ ਬਹੁਤ ਸੀਗਾ ਅਸੀਂ ਅਸੀਂ ਇਸ ਵੇਲੇ ਜਿੱਥੇ ਖੜੇ ਆ ਉਹਨੋਂ ਅਸੀਂ ਸ਼ਹਿਰ ਦਾ ਹਾਰਟ ਕਹਿ ਸਕਨੇ ਆ ਸ਼ਹਿਰ ਦੀ ਸਭ ਤੋਂ ਸੰਗਣੀ ਬਾਤੀ ਦੇ ਵਿੱਚ ਅਸੀਂ ਖੜੇ ਆ ਔਰ ਤੁਸੀਂ ਸਾਰੇ ਮੀਡੀਆ ਦੇ ਮੇਰੇ ਸਾਥੀ ਇਹ ਖੁਦ ਅਬਜ਼ਰਵ ਕਰ ਰਹੇ ਹੋ ਈ ਸਾਨੂੰ ਇੱਥੇ ਬਹੁਤ ਭਰਪੂਰ ਸਮਰਥਨ ਮਿਲਿਆ ਸਹਿਯੋਗ ਮਿਲਿਆ ਜਨਤਾ ਦਾ ਕੋਈ ਥੋੜੀ ਬਹੁਤ ਜਿਹੜੀ ਐਬਰੇਸ਼ਨ ਹੋਈ ਹੈ ਉਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਹੋਰ ਸੁਚੇਤ ਕਰਕੇ ਕਵਰ ਅਪ ਕਰਾਂਗੇ ਬਾਹਰਾਂ ਨੂੰ ਲੈ ਕੇ ਵੀ ਪੂਰਾ ਸਹਿਯੋਗ ਮਿਲਿਆ ਜਿੱਥੇ-ਜਿੱਥੇ ਪੁਲਿਸ ਨੇ ਦੱਸਿਆ ਕਿ ਮੌਕੇ ਦੇ ਉੱਤੇ ਸਾਇਰਨ ਵਜਦਿਆਂ ਹੀ ਲੋਕਾਂ ਨੇ ਉੱਥੇ ਆਪਣੀਆਂ ਲਾਈਟਸ ਆਫ ਕਰਕੇ ਵਹੀਕਲਸ ਬੰਦ ਕਰਕੇ ਉੱਥੇ ਸਾਈਡਾਂ ਤੇ ਖੜੇ ਕਰ ਦਿੱਤੇ ਹੈ। ਬਾਕੀ ਇਹ ਰੈਗੂਲਰ ਡ੍ਰਿਲਸ ਹੋਣ ਜਾ ਰਹੀਆਂ। ਅੱਜ ਦਾ ਸਾਨੂੰ ਜੋ ਫੀਡਬੈਕ ਅਸੀਂ ਲਵਾਂਗੇ ਉਹ ਤੋਂ ਅਸੀਂ ਆਪਣੀ ਫਰਦਰ ਅਗਲੀਆਂ ਡ੍ਰਿਲਸ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਸਾਹਿਬ ਹੁਸ਼ਾਰਪੁਰ ਦੇ ਵਿੱਚ ਕੁੱਕਰ ਫੈਕਟਰੀ ਮੌਜੂਦ ਹੈ। ਮਾਵੀਰ ਸਟੀਲਿੰਗ ਮਿਲ ਹੈ। ਉਹਨਾਂ ਤੇ ਵੀ ਹੂਟਰ ਲੱਗੇ ਹੋਏ ਨੇ। ਤਾਂ ਉਹਨਾਂ ਦਾ ਵੀ ਸਹਾਰਾ ਇਨਫਿਊਟਰ ਲੈ ਆ ਜੀ। ਉਹਨਾਂ ਨੇ ਲਿਆ ਗਿਆ ਜੀ। ਅੱਜ ਤੁਹਾਨੂੰ ਮੈਂ ਦੱਸਣਾ ਚਾਹਣਾ 11 ਜ਼ਿਲ੍ਹਾ ਹਸ਼ਿਆਰਪੁਰ ਦੇ ਵਿੱਚ 11 ਇੰਡਸਟਰੀਅਲ ਯੂਨਿਟ ਸੀਗੇ ਉਹ ਸਾਰਿਆਂ ਦੇ ਨਾਲ ਸਵੇਰੇ ਮੀਟਿੰਗ ਕਰਕੇ ਰਾਬਤਾ ਕਾਇਮ ਕਰਕੇ ਸਾਡੇ ਸਿਵਲ ਡਿਫੈਂਸ ਦੇ ਜਿਹੜੇ ਆਫੀਸਰਸ ਹੈਗੇ ਆ ਉਹਨਾਂ ਨੇ ਉਹਨਾਂ ਦੇ ਨਾਲ ਅਨਸ਼ੋਰ ਕੀਤਾ ਸੀਗਾ ਔਰ ਉਹਨਾਂ ਦੇ 11 ਇੰਡਸਟਰੀਅਲ ਯੂਨਿਟਸ ਨੇ ਅੱਜ ਆਪਣੇ ਹੂਟਰ ਅਪਾਇੰਟਡ ਟਾਈਮ ਦੇ ਉੱਤੇ ਅੱਜ ਦਾ ਜਿਹੜਾ ਸੀਗਾ ਫਿਊਚਰ ਮਤਲਬ ਕਿ ਸੁਧਾਰ ਕੀਤਾ ਜਾਏਗਾ ਸੁਧਾਰ ਕੀਤਾ ਜਾਏਗਾ ਇਹ ਪਤਾ ਨਹੀਂ ਕਿੰਨੇ ਦਿਹਾਕਿਆਂ ਦੇ ਬਾਅਦ ਇਹਨੂੰ ਯੂਜ਼ ਕੀਤਾ ਗਿਆ ਵੈ ਔਰ 200 ਪੀਰ 71 ਤੋਂ ਬਾਅਦ ਸ਼ਾਇਦ ਥੋੜੇ ਜਿਹੇ ਹੋਰ ਸੀ ਬੋਰਡ ਦੇ ਵਾਸਤੇ ਜਾਂ ਜਦੋਂ ਵੀ ਖੁਦਾ ਨਾਲ ਖਾਸਲੇ ਜੋ ਲੜਾਈ ਹੁੰਦੀ ਹੈ ਅਸੀਂ ਉਸ ਦਿਨ ਦੀ ਤਿਆਰੀ ਕਰ ਰਹੇ ਹਾਂ ਇਹ ਕੋਈ ਅੱਜ ਰੋਜ਼ ਦੀ ਐਕਸਰਸਾਈਜ਼ ਤੇ ਹੈਗੇ ਨਹੀਂ ਅੱਜ ਅਸੀਂ ਟਰਾਈ ਕਰ ਰਹੇ ਸੀਗੇ ਉਹਦੇ ਵਿੱਚ ਜੋ ਕਮੀਆਂ ਪੇਸ਼ ਆਈਆਂ ਸੀ ਇਹ ਕੋਈ ਇੱਕ ਵਾਰੀ ਦੀ ਨਹੀਂ ਰਿ ਹੈ ਰੈਗੂਲਰ ਮੌਕ ਡ੍ਰਿਲਸ ਹੋਣੀਆਂ ਰੈਗੂਲਰ ਅਸੀਂ ਫੂਟਰ ਚਲਾਣੇ ਹੈ ਰੈਗੂਲਰ ਸਾਰਾ ਕੁਝ ਹੋਣਾ ਹੈ ਸੋ ਹਰ ਵਿਦ ਈਚ ਪਾਸਿੰਗ ਰੈਗੂਲਰ ਡ੍ਰਿਲ ਅਸੀਂ ਇਹ ਇਨਸ਼ੋਰ ਕਰਾਂਗੇ ਅਸੀਂ ਆਪਣੇ ਟਾਰਗੇਟ ਨੂੰ ਰੀਚ ਕਰ ਸਕੀਏ ਕਮੀਆਂ ਤੇ ਸੁਧਾਰ ਕੀਤਾ ਜਾਵੇਗਾ ਸਰ ਇਹੀ ਕਰਾਂਗੇ ਜੀ ਇਹੀ ਕਰਾਂਗੇ ਅੱਜ ਜੋ ਕੁਝ ਕੀਤਾ ਗਿਆ ਫਰਸਟ ਡ੍ਰਿਲ ਸੀ ਜਿਸ ਤਰ੍ਹਾਂ ਦੀ ਕਿਸੇ ਨੂੰ ਦੱਸਿਆ ਕਿ 7 ਵਜੇ ਨਹੀਂ ਹੋ ਸਕਿਆ 7 11 ਦੇ ਹੋਇਆ ਜਾਂ ਇਸ ਵੇਲੇ ਵੀ ਕੁਝ ਕੁਝ ਲਾਈਟ ਨਜ਼ਰ ਆ ਰਹੀ ਸੀ ਇਹ ਲੋਕਾਂ ਨੂੰ ਫਰਦਰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੀ ਅੱਜ ਦਾ ਪਰਪਸ ਹੀ ਹੈ ਸੀ ਆਪਣੀ ਪ੍ਰੀਪੇਅਰਡਨੈਸ ਨੂੰ ਈਵੈਲੂਏਟ ਕਰਨਾ ਅਸੀਂ ਕਿੰਨੇ ਕੁ ਪ੍ਰੀਪੇਅਰਡ ਹੋ ਗਏ ਹਾਂ ਤੋ ਅਸੀਂ ਜੋ ਕਮੀਆਂ ਮਹਿਸੂਸ ਕੀਤੀਆਂ ਇਹ ਡ੍ਰਿਲ ਅਜ ਨਹੀਂ ਇਹ ਡ੍ਰਿਲ ਰੈਗੂਲਰ ਚਲਨੀ ਹੈ ਵੇ ਦੋ ਦੋ ਤਿੰਨ ਤਿੰਨ ਗਾ ਚਾਹ ਦੇਖੋ ਜੀ ਮੈਂ ਤੇ ਫਿਲਹਾਲ ਠੀਕ ਹਾਂ ਮੈਂ ਅੱਛੇ ਤੇ ਮੈਂ ਇਹੀ ਮਹਿਸੂਸ ਕਰ ਰਿਹਾ ਕਿ ਬਹੁਤ ਵਰਤਨ ਹੈ ਨਾ ਸਿਰਫ ਥੋੜੇ ਬਹੁਤ ਸੀਗਾ ਅਸੀਂ 80 80 ਇਸ ਵੇਲੇ ਜਿੱਥੇ ਖੜੇ ਆ ਉਹਨੂੰ ਅਸੀਂ ਸ਼ਹਿਰ ਦਾ ਹਾਰਟ ਕਹਿ ਸਕਦੇ ਆ ਸ਼ਹਿਰ ਦੀ ਸਭ ਤੋਂ ਸੰਗਣੀ ਬਾਤੀ ਦੇ ਵਿੱਚ ਅਸੀਂ ਖੜੇ ਆ ਔਰ ਤੁਸੀਂ ਸਾਰੇ মিডিਆ ਦੇ ਮੇਰੇ ਸਾਥੀ ਇਹ ਖੁਦ ਅਬਜ਼ਰਵ ਕਰ ਰਹੇ ਹੋ ਸਾਨੂੰ ਇੱਥੇ ਬਹੁਤ ਭਰਪੂਰ ਸਮਰਥਨ ਮਿਲਿਆ ਸਹਿਯੋਗ ਮਿਲਿਆ ਜਨਤਾ ਦਾ ਕੋਈ ਥੋੜੀ ਬਹੁਤ ਜਿਹੜੀ ਐਬ੍ਰੇਸ਼ਨ ਹੋਈ ਹੈ ਉਹਨੂੰ ਅਸੀਂ ਆਉਣ ਵਾਲੇ ਦਿਨਾਂ ਚ ਲੋਕਾਂ ਨੂੰ ਹੋਰ ਸੁਚੇਤ ਕਰਕੇ ਕਵਰ ਅਪ ਕਰਾਂਗੇ ਬਾਹਰਾਂ ਨੂੰ ਲੈ ਕੇ ਵੀ ਪੂਰਾ ਸਹਿਯੋਗ ਮਿਲਿਆ ਜਿੱਥੇ ਜਿੱਥੇ ਪੁਲਿਸ ਨੇ ਦੱਸਿਆ ਕਿ ਮੌਕੇ ਦੇ ਉੱਤੇ ਸਾਇਰਨ ਮੌਜੂਦ ਹੈ ਲੋਕਾਂ ਨੇ ਉੱਥੇ ਆਪਣੀਆਂ ਲਾਈਟਸ ਆਫ ਕਰਕੇ ਵੀਕਲਸ ਬੰਦ ਕਰਕੇ ਉੱਥੇ ਸਾਈਡਾਂ ਤੇ ਖੜੇ ਕਰ ਦਿੱਤੇ ਆ। ਬਾਕੀ ਇਹ ਰੈਗੂਲਰ ਡ੍ਰਿਲਸ ਹੋਣ ਜਾ ਰਹੀਆਂ ਆ। ਅੱਜ ਦਾ ਸਾਨੂੰ ਜੋ ਫੀਡਬੈਕ ਅਸੀਂ ਲਵਾਂਗੇ ਉਹ ਤੋਂ ਅਸੀਂ ਆਪਣੀ ਫਰਦਰ ਅਗਲੀਆਂ ਡ੍ਰਿਲਸ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਸਾਹਿਬ ਹੁਸ਼ਾਰਪੁਰ ਦੇ ਵਿੱਚ ਕੁੱਕਰ ਫੈਕਟਰੀ ਮੌਜੂਦ ਹੈ, ਮਾਵੀਰ ਸਪੀਨਿੰਗ ਮਿਲ ਹੈ, ਉਹਨਾਂ ਤੇ ਵੀ ਹੂਟਰ ਲੱਗੇ ਹੋਏ ਨੇ। ਤਾਂ ਉਹਨਾਂ ਦਾ ਵੀ ਸਹਾਰਾ ਇਨਫਿਊਚਰ ਲਿਆ ਜੀ। ਉਹਨਾਂ ਦਾ ਲਿਆ ਗਿਆ ਅੱਜ ਤੁਹਾਨੂੰ ਮੈਂ ਦੱਸਣਾ ਚਾਹਣਾ। ਜੀ ਜੀ। 11 ਜ਼ਿਲ੍ਹਾ ਹਸ਼ਰਪੁਰ ਦੇ ਵਿੱਚ 11 ਇੰਡਸਟਰੀਅਲ ਯੂਨਿਟ ਸਿਗੇ ਉਹ ਸਾਰੇ ਦੇ ਨਾਲ ਸਵੇਰੇ ਮੀਟਿੰਗ ਕਰਕੇ ਰਾਬਤਾ ਕਾਇਮ ਕਰਕੇ ਸਾਡੇ ਸਿਵਲ ਡਿਫੈਂਸ ਦੇ ਜਿਹੜੇ ਆਫੀਸਰਸ ਹੈਗੇ ਆ ਉਹਨਾਂ ਨੇ ਉਹਨਾਂ ਦੇ ਨਾਲ ਅਨਸ਼ੋਰ ਕੀਤਾ ਸੀਗਾ ਔਰ ਉਹਨਾਂ ਦੇ 11 ਇੰਡਸਟਰੀ 11 ਦੇ 11 ਇੰਡਸਟਰੀਅਲ ਯੂਨਿਟਸ ਨੇ ਅੱਜ ਆਪਣੇ ਹੂਟਰ ਅਪਾਇੰਟਡ ਟਾਈਮ ਦੇ ਉੱਤੇ ਉਚਾਈ ਤੇ ਚਾਹੀਦਾ ਸੀ ਚਲੋ ਅੱਜ ਦਾ ਜਿਹੜਾ ਸੀਗਾ ਫਿਊਚਰ ਮਤਲਬ ਕਿ ਸੁਧਾਰ ਕੀਤਾ ਜਾਏਗਾ ਸੁਧਾਰ ਕੀਤਾ ਜਾਏਗਾ ਇਹ ਪਤਾ ਨਹੀਂ ਕਿੰਨੇ ਦਿਹਾਕਿਆਂ ਦੇ ਬਾਅਦ ਇਹਨੂੰ ਯੂਜ਼ ਕੀਤਾ ਗਿਆ ਵੈ ਔਰ ਅਨੂ ਰਿਪੇਅਰ 71 ਤੋਂ ਬਾਅਦ ਸ਼ਾਇਦ ਅੱਜ ਛੋੜੀ ਈ ਬੋਰਡ ਡੇ ਵਾਸਤੇ ਜਾਂ ਜਦੋਂ ਖੁਦਾ ਨਾਲ ਖਾਸ ਤਰ੍ਹਾਂ ਦੀ ਲੜਾਈ ਹੁੰਦੀ ਹੈ ਅਸੀਂ ਉਸ ਦਿਨ ਦੀ ਤਿਆਰੀ ਕਰ ਰਹੇ ਹਾਂ ਇਹ ਕੋਈ ਅੱਜ ਰੋਜ਼ ਦੀ ਐਕਸਰਸਾਈਜ਼ ਤੇ ਹੈਗੀ ਨਹੀਂ ਅੱਜ ਅਸੀਂ ਟਰਾਈ ਕਰ ਰਹੇ ਸੀਗੇ ਉਹਦੇ ਵਿੱਚ ਜੋ ਕਮੀਆਂ ਪੇਸ਼ ਆਈਆਂ ਸੀ ਇਹ ਕੋਈ ਇੱਕ ਵਾਰ ਦੀ ਨਹੀਂ ਇਹ ਰੈਗੂਲਰ ਮੌਕ ਡ੍ਰਿਲਸ ਹਨ ਇਹ ਰੈਗੂਲਰ ਅਸੀਂ ਹੂਟਲ ਚਲਾਣੇ ਹਨ ਰੈਗੂਲਰ ਸਾਰਾ ਕੁਝ ਹੋਣਾ ਹੈ ਸੋ ਹਰ ਵਿਦ ਈਚ ਪਾਸਿੰਗ ਰੈਗੂਲਰ ਡ੍ਰਿਲ ਅਸੀਂ ਇਹ ਇਨਸ਼ੋਰ ਕਰਾਂਗੇ ਅਸੀਂ ਆਪਣੇ ਟਾਰਗੇਟ ਨੂੰ ਰੀਚ ਕਰ ਸਕੀਏ ਕਮੀਆਂ ਤੇ ਸੁਧਾਰ ਕੀਤਾ ਜਾਵੇਗਾ ਸਰ ਇਹੀ ਕਰਾਂਗੇ ਜੀ ਇਹੀ ਕਰਾਂਗੇ ਅੱਜ ਜੋ ਕੁਝ ਕੀਤਾ ਗਿਆ ਫਸਟ ਡ੍ਰਿਲ ਸੀ ਕਿਸ ਤਰ੍ਹਾਂ ਦੀ ਕਿਸੇ ਨੂੰ ਦੱਸਿਆ ਕਿ 7 ਵਜੇ ਨਹੀਂ ਹੋ ਸਕਿਆ 7 11 ਦੇ ਹੋਇਆ ਜਾਂ ਇਸ ਵੇਲੇ ਵੀ ਕੁਝ ਕੁਝ ਲਾਈਟ ਨਜ਼ਰ ਆ ਰਹੀ ਸੀ ਇਹ ਲੋਕਾਂ ਨੂੰ ਫਰਦਰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੀ ਅੱਜ ਦਾ ਪਰਪਸ ਇਹ ਹੈ ਸੀਗਾ ਆਪਣੀ ਪ੍ਰੀਪੇਅਰਡਨੈਸ ਨੂੰ ਈਵੈਲੂਏਟ ਕਰਨਾ ਅਸੀਂ ਕਿੰਨੇ ਕੁ ਪ੍ਰੀਪੇਅਰਡ ਹੈਗੇ ਆ ਤੋ ਅਸੀਂ ਜੋ ਕਮੀਆਂ ਮਹਿਸੂਸ ਕੀਤੀਆਂ ਇਹ ਡ੍ਰਿਲ ਅਜ ਨਹੀਂ ਇਹ ਡ੍ਰਿਲ ਰੈਗੂਲਰ ਚਲਨੀ ਆਵੇ ਦੋ ਦੋ ਤਿੰਨ ਤਿੰਨ ਦਿਨ ਚ ਦੇਖੋ ਜੀ ਮੈਂ ਤੇ ਫਿਲਹਾਲ ਠੀਕ ਹਾਂ ਮੈਂ ਅੱਛੇ ਤੇ ਮੈਂ ਇਹੀ ਮਹਿਸੂਸ ਕਰਨ ਕਿ ਬਹੁਤ ਵਾਰਤਨ ਹੈ ਨਾ ਸਿਰ ਥੋੜੇ ਬਹੁਤ ਸੀਗਾ ਅਸੀਂ ਅਸੀਂ ਇਸ ਵੇਲੇ ਜਿੱਥੇ ਖੜੇ ਆ ਉਹਨੂੰ ਅਸੀਂ ਸ਼ਹਿਰ ਦਾ ਹਾਰਟ ਕਹਿ ਸਕਦੇ ਆ ਸ਼ਹਿਰ ਦੀ ਸਭ ਤੋਂ ਸੰਗਣੀ ਬਾਤੀ ਦੇ ਵਿੱਚ ਅਸੀਂ ਖੜੇ ਆ ਔਰ ਤੁਸੀਂ ਸਾਰੇ ਮੀਡੀਆ ਦੇ ਮੇਰੇ ਸਾਥੀ ਇਹ ਖੁਦ ਅਬਜ਼ਰਵ ਕਰ ਰਹੇ ਹੋ ਈ ਸਾਨੂੰ ਇੱਥੇ ਬਹੁਤ ਭਰਪੂਰ ਸਮਰਥਨ ਮਿਲਿਆ ਸਹਿਯੋਗ ਮਿਲਿਆ ਜਨਤਾ ਦਾ ਕੋਈ ਥੋੜੀ ਬਹੁਤ ਜਿਹੜੀ ਐਬ੍ਰੇਸ਼ਨ ਹੋਈ ਹੈ ਉਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਹੋਰ ਸੁਚੇਤ ਕਰਕੇ ਕਵਰ ਅਪ ਕਰਾਂਗੇ ਬਾਹਰਾਂ ਨੂੰ ਲੈ ਕੇ ਵੀ ਪੂਰਾ ਸਹਿਯੋਗ ਮਿਲਿਆ ਜਿੱਥੇ-ਜਿੱਥੇ ਪੁਲਿਸ ਨੇ ਦੱਸਿਆ ਕਿ ਮੌਕੇ ਦੇ ਉੱਤੇ ਸਾਇਰਨ ਵਜਦੇਆਂ ਹੀ ਲੋਕਾਂ ਨੇ ਉੱਥੇ ਆਪਣੀਆਂ ਲਾਈਟਸ ਆਫ ਕਰਕੇ ਵੀਕੀਕਲਸ ਬੰਦ ਕਰਕੇ ਉੱਥੇ ਸਾਈਡਾਂ ਤੇ ਖੜੇ ਕਰ ਦਿੱਤੇ ਆ। ਬਾਕੀ ਇਹ ਰੈਗੂਲਰ ਡ੍ਰਿਲਸ ਹੋਣ ਜਾ ਰਹੀਆਂ। ਅੱਜ ਦਾ ਸਾਨੂੰ ਜੋ ਫੀਡਬੈਕ ਅਸੀਂ ਲਵਾਂਗੇ ਉਹ ਤੋਂ ਅਸੀਂ ਆਪਣੀ ਫਰਦਰ ਅਗਲੀਆਂ ਡ੍ਰਿਲਸ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਸਾਹਿਬ ਹੁਸ਼ਾਰਪੁਰ ਦੇ ਵਿੱਚ ਇੱਕ ਕੁੱਕਰ ਫੈਕਟਰੀ ਮੌਜੂਦ ਹੈ, ਮਾਹਵੀਰ ਸਪੀਨਿੰਗ ਮਿਲ ਹੈ। ਉਹਨਾਂ ਤੇ ਵੀ ਹੂਟਰ ਲੱਗੇ ਹੋਏ ਨੇ। ਉਹਨਾਂ ਦਾ ਵੀ ਸਹਾਰਾ ਫਿਊਚਰ ਲਈ ਆ ਜੀ। ਉਹਨਾਂ ਦਾ ਲਿਆ ਗਿਆ ਜੀ ਅੱਜ ਤੁਹਾਨੂੰ ਮੈਂ ਦੱਸਣਾ ਚਾਹਣਾ। 11 ਜ਼ਿਲ੍ਹਾ ਹਸ਼ਿਆਰਪੁਰ ਦੇ ਵਿੱਚ 11 ਇੰਡਸਟਰੀਅਲ ਯੂਨਿਟ ਸੀਗੇ ਉਹ ਸਾਰੇ ਦੇ ਨਾਲ ਸਵੇਰੇ ਮੀਟਿੰਗ ਕਰਕੇ ਰਾਬਤਾ ਕਾਇਮ ਕਰਕੇ ਸਾਡੇ ਸਿਵਲ ਡਿਫੈਂਸ ਦੇ ਜਿਹੜੇ ਆਫੀਸਰਸ ਹੈਗੇ ਆ ਉਹਨਾਂ ਨੇ ਉਹਨਾਂ ਦੇ ਨਾਲ ਐਨਸ਼ੋਰ ਕੀਤਾ ਸੀਗਾ ਔਰ ਉਹਨਾਂ ਦੇ 11 ਇੰਡਸਟਰੀਅਲ ਯੂਨਿਟਸ ਨੇ ਅੱਜ ਆਪਣੇ ਹੂਟਰ ਅਪਾਇੰਟਡ ਟਾਈਮ ਦੇ ਉੱਤੇ ਹੂਟਰ ਉਚਾਈ ਤੇ ਚਾਹੀਦਾ ਸੀ ਚਲੋ ਅੱਜ ਦਾ ਜਿਹੜਾ ਸੀਗਾ ਫਿਊਚਰ ਮਤਲਬ ਕਿ ਸੁਧਾਰ ਕੀਤਾ ਜਾਏਗਾ ਸੁਧਾਰ ਕੀਤਾ ਜਾਏਗਾ ਇਹ ਪਤਾ ਨਹੀਂ ਕਿੰਨੇ ਦਿਹਾਕਿਆਂ ਦੇ ਬਾਅਦ ਇਹਨੂੰ ਯੂਜ਼ ਕੀਤਾ ਗਿਆ ਵੈ 400 repair 5271 ਤੋਂ ਬਾਅਦ ਸ਼ਾਇਦ ਆ ਕੇ ਛੋੜੇਗਾ ਥੈਂਕ ਯੂ ਸਰ ਥੈਂਕ ਯੂ